ਹੋ ਗਿਆ ਮੈਂ ਹੋ ਗਿਆ ਕੋਟ ਘਟ ਤੋਂ ਮੇਰੇ ਹਸਬੰਦ ਦੀ ਤੋਂ ਮੇਰੇ ਬੇਟੇ ਦੀ ਇੱਕ ਜਿਹੜੀ ਕੰਪਲੇਂਟ ਕਰੋ ਕੰਪਲੇਂਟ ਤਾਂ ਫਿਰ ਬਾਅਦ ਚੱਪਾ ਹੀ ਹੋ ਜੂਗੀ ਅਸੀਂ ਇਹੀ ਕੰਮ ਕਰਦੇ ਆਏ ਆ ਆ ਤੂੰ ਤਾਂ ਡੀਸੀ ਆਫਿਸ ਚ ਰਹੇ ਹੋ ਤੁਹਾਨੂੰ ਤਾਂ ਸਭ ਪਤਾ ਹੀ ਆ ਕਿੰਮ ਕਿਵੇਂ ਨਹੀਂ ਕਰਨਾ ਕੀ ਆ ਵੀਐਲਓ ਤਾਂ ਹੁਣ ਬੋਲਦਾ ਨਹੀਂਗਾ ਵੀਐਲਓ ਦੀ ਕੰਪਲੇਂਟ ਕਰਨੀ ਕੋਈ ਨਹੀਂ ਆ ਜਾਊਗਾ ਫਿਰ ਅਹੀ ਇਹੀ ਕੁਝ ਕਰਦੇ ਆਏ ਆਂ ਵੀਡੀਓ ਦੇਦੇ ਆਏ ਆਂ ਐਵੇਂ ਤਾਂ ਨਹੀਂ ਕਰਾਉਂਦੇ ਕਾਫੀ ਗਿਆਨ ਘਰੋਂ ਮੇਟਕ 12:00 ਵਜੇ ਤੱਕ ਦੂਤੀਆਂ ਦਿੱਖੀਆਂ ਨਹੀਂ ਆਉਣ ਤਾਂ ਕੁਝ ਵੀ ਨਹੀਂ ਕੋਈ ਇਹਨਾਂ ਦੀ ਬਹੁਤ ਹਸਬੰਦ ਦੀ ਰਿਪੋਰਟ ਕਰਤੀ ਇਹਨਾਂ ਦੀ ਹੈਗੀ ਆ ਹੁਣ ਉਹ ਅੰਦਰ ਕਹਿੰਦੇ ਬੀਐਲਓ ਕਹਿੰਦਾ ਅਸੀਂ ਨਹੀਂ ਥੋੜੀ ਸੁਣਦੇ ਕਿ ਉਹ ਨਹੀਂ ਦੂ ਸੁਣਦਾ ਜਦੋਂ ਤੇਰੇ ਕੋ ਵੋਟਰ ਕਾ ਜਿਹੜਾ ਵੋਟਰ ਕਾਰਡ ਪੁਰਾਣਾ ਹੋ ਗਿਆ ਵੋਟਰ ਕਾਰਡ ਪੁਰਾਣਾ ਹੋ ਗਿਆ ਤੂੰ ਸਾਨੂੰ ਦੱਸ ਲੈ ਕਿ ਨਹੀਂ ਦੱਸ ਅਰੇ ਜਗ੍ਹਾ ਕਿਹੜੀ ਹੈ ਸਰ ਜਗ੍ਹਾ ਕਿਹੜੀ ਇਹ ਮੋਡਲਗ੍ਰਾਮ ਹੈਗਾ ਮਾਲਵਾ ਸਕੂਲ ਇਹ ਬੂਥ 72 72 ਦੀ ਗੱਲ ਹੈ 72 ਤੇ ਪਹਿਲਾਂ ਇਹਦਾ ਇਸ਼ੂ ਕੀ ਹੋਇਆ ਸਰ ਹਸਬੰਡ ਦਾ 72 ਚ ਲਿਖਿਆ ਹੋਇਆ ਵਾਈਫ ਦਾ 73 ਚ ਲਿਖਤਾ ਹੋਇਆ ਨਾਮ ਉਹ ਮੈਂ ਬਾਹਰੋਂ ਪਹਿਲਾਂ ਕਈ ਜਾਂਦੇ ਜਾਓ ਕੋਈ ਵੋਟ ਨਹੀਂ ਦੀ ਤੁਹਾਡੀ ਦੂਸਰਾ ਕਨਫਿਊਜ਼ਨ ਆ ਨਹੀਂ ਨਹੀਂ ਵੋਟ ਹੀ ਉਹਦੇ ਚ ਹੈ ਨਹੀਂ ਸੀਗੀ ਉਹ ਹੁਣ ਅੰਦਰੋਂ ਬੀਐਲਓ ਦੇਖਣ ਨੂੰ ਨਹੀਂ ਰਾਜੀ ਹੈਗਾ ਹੁਣ ਜਦੋਂ ਉਹਨੂੰ ਬੋਲੇ ਤਾਂ ਵੀ ਵੱਲੋਂ ਨੇ ਐਪ ਕੱਢੀ ਆਪੜੀ ਉਹਦੇ ਚੋਂ ਨਾ ਬੋਲ ਦਰ ਬੋਲ ਦਰ ਹਾਂ ਹੁਣ ਵੋਟ ਹੈਗੀ ਆ ਹੁਣ ਇੱਕ ਵੋਟ ਹੈਗੀ ਇੱਕ ਦੀ ਕਨਫਰਮ ਅਜੇ ਕਰਨੀ ਆ ਇੱਕ ਪਵਾਦੀ ਆ ਇੱਕ ਦੀ ਹੈ ਮੋਟਾ ਮਿਸ ਹੋਰੀਆਂ ਗਵਾ ਹਾਂ ਵੋਟਾਂ ਹੀ ਨਹੀਂ ਇੱਕ ਕੇਸ ਹਾਲੇ ਤੱਕ ਮਿਸਿੰਗ ਦੇ ਆਏ ਨਹੀਂ ਭਾਈ ਇਹ ਤਾਂ ਹੁਣ ਸਾਨੂੰ ਪਤਾ ਨਹੀਂਗਾ ਅਸੀਂ ਦੱਸ ਦੋ ਇਹ ਤਾਂ ਹੁਣ ਜਿਹਨਾਂ ਦੀ ਵੋਟ ਜਿਹੜੇ ਮਤਲਬ ਲੇਡੀਜ਼ ਦਾ ਹੋਇਆ ਇਸ਼ੂ ਹੋਇਆ ਉਹ ਉਹ ਦੀ ਹੋ ਗਈ ਉਹ ਦੀ ਵੋਟ ਪੈ ਗਈ ਹੈ ਉਹਦੇ ਹਸਬੰਦ ਦਾ ਨਾਂ ਕੱਟਤਾ ਤੁਸੀਂ ਦੇਖੋ ਇੱਕੋ ਹੀ ਘਰ ਦੇ ਵਿੱਚ ਹਸਬੰਦ ਦੀ ਹੈ ਨਹੀਂ ਕੀ ਵਾਈਫ ਦੀ ਹੈਗੀ ਹੈ ਵਾਈਫ ਦੀ ਹੈਗੀ ਹੈ ਉਹਨਾਂ ਦੀ ਕਰਦੇ ਕਿਵੇਂ ਲੇਡੀ ਕਰਦੇ ਓਏ ਸ਼ੀਵਾ ਦੇ ਐਂਡੀਸੀ ਆਫਿਸ ਡੀਸੀ ਆਫਿਸ ਹੀ ਹੋ ਗਈ ਅਵੇ ਰਟਾ ਆਫਿਸ ਲੱਗਣ ਦੇ ਬਾਵਜੂਦ ਵੋਟ ਕੱਟੀ ਗਈ ਹੈ ਉਹ ਦੇਖ ਲੋ ਹਾਲ ਉਹ ਹੁਣ ਰਿਟਾਇਰ ਹੋਈ ਹੋਈ ਆ ਉਹ ਤਾਂ ਮੇਰੇ ਖਾਲ 37 ਸਾਲ ਉੱਤੇ ਡੀਸੀ ਦੇ ਨਾਲ ਕਰਦੀ ਆਈ ਆ ਜੌਬ ਠੀਕ ਹੈ ਹੁਣ ਸਾਰੀ ਇਸ਼ੂ ਖਤਮ ਹੋ ਗਿਆ ਹਾਂ ਹੁਣ ਗਏ ਆ ਆਪਣੇ ਹਸਬੰਦ ਨੂੰ ਲੈਣ ਵਾਸਤੇ ਇੱਕ ਵਾਰ ਉਹਦੇ ਬੱਚੇ ਦੀ ਹੋਈ ਨਹੀਂ ਬਾਕੀ ਦੇਖਾਂਗੇ